ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ Caso Operation ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ Caso Operation ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ Alert ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ Caso Operation ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ Caso Operation ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ Alert ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ Caso Operation ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ Caso Operation ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ Alert ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ Caso Operation ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ Caso Operation ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ Alert ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ Caso Operation ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ Caso Operation ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ Alert ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ Caso Operation ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ Caso Operation ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ Alert ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ Caso Operation ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ Caso Operation ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ Alert ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਟਾਂਡਾ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਹੋ, ਵੱਖ ਵੱਖ ਸਟੇਸ਼ਨਾਂ 'ਤੇ ਜਾ ਕੇ ਚੈਕਿੰਗ ਕਰ ਰਹੇ ਹੋ, ਕੀ ਕਹਿਣਾ?
ਹਾਂਜੀ, ਅੱਜ ਸਾਡੇ ਬਾਲਾਤਰ ਅਫਸਰਾਂ ਵੱਲੋਂ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਿਕ ਜੀ ਔਰ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਇਹਨਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਅੱਜ Caso Operation ਜਿਹੜਾ ਆ ਸਰਕਾਰੀ ਬਿਲਡਿੰਗਾਂ ਦਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਜਿਹੜੀਆਂ ਸਰਕਾਰੀ ਬਿਲਡਿੰਗਾਂ, ਉਹਨਾਂ ਦਾ Caso Operation ਕਰਨਾ, ਸਰਚ ਆਪਰੇਸ਼ਨ ਚਲਾਉਣਾ। ਜਿਹੜਾ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਹਾਈ Alert ਤੇ ਆ ਔਰ ਅਸੀਂ ਇਹ ਚੈਕਿੰਗ ਕੀਤੀ ਆ, ਬੱਸ ਸਟੈਂਡ ਦੀ ਵੀ ਕੀਤੀ ਆ ਔਰ ਅਸੀਂ ਰੇਲਵੇ ਸਟੇਸ਼ਨ ਦੀ ਵੀ ਕੀਤੀ ਆ ਤੇ ਹੋਰ ਵੀ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ, ਉਹਨਾਂ ਨੂੰ ਬੜਾ ਬਰੀਕੀ ਦੇ ਨਾਲ ਚੈੱਕ ਕੀਤਾ ਹੈ ਤਾਂ ਜੋ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।